ਪੰਜਾਬੀ ਦੇਖ ਰਹੇ ਹੋ ਤੁਸੀਂ, ਕੈਮਰਾ ਪਰਸਨ ਬੰਟੀ ਕਲੇਰ ਦੇ ਨਾਲ ਮੈਂ ਲਾਲ ਕਮਲ। ਬੀਤੇ ਦਿਨਾਂ ਤੋਂ ਵੱਖ-ਵੱਖ ਸੋਸ਼ਲ ਮੀਡੀਆ ਤੇ ਤੁਸੀਂ ਖਬਰਾਂ ਦੇਖਦੇ ਹੋ, ਤੁਸੀਂ ਦੇਖਦੇ ਹੋ ਕਿ ਇੱਕ ਗੁਰੂ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਕੁਝ ਲੋਕਾਂ ਦੇ ਜਿਹੜੇ ਆ ਉਹ ਫੋਨ ਵੀ ਆ ਰਹੇ ਆ, ਵਿਦੇਸ਼ ਤੋਂ ਫੋਨ ਆ ਰਿਹਾ, ਅਮਰੀਕਾ ਤੋਂ ਫੋਨ ਆ ਰਿਹਾ, ਜਰਮਨੀ ਤੋਂ ਫੋਨ ਆ ਰਿਹਾ। ਜਿਹੜੇ ਇਟਲੀ ਦੇ ਵਿੱਚ ਜਿਹੜੇ ਅ, ਅ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਆ ਉਹ ਚਿੰਤਾ ਦੇ ਵਿੱਚ ਆ ਕਿ ਦਰਅਸਲ ਪਿੰਡ ਧੁਲੇਤਾ ਦੇ ਵਿੱਚ ਹੋਇਆ ਕੀ, ਕਾਫੀ ਘੋਖ ਪੜਤਾਲ ਤੋਂ ਬਾਅਦ ਨਤੀਜਾ ਕੀ ਨਿਕਲਿਆ, ਕਿੱਥੇ ਇਹ ਕੀ ਸਾਰਾ ਮਸਲਾ, ਕਿੱਥੇ ਕੀ ਹੋ ਰਿਹਾ, ਇਹਦੇ ਬਾਰੇ ਤੁਹਾਨੂੰ ਜਾਗਰੂਕ ਕਰਦੇ ਹਾਂ। ਤੇ ਸਾਡੇ ਨਾਲ ਕੁਝ ਐਸਸੀ ਕਮਿਊਨਿਟੀ ਦੇ ਜਿਹੜੇ ਆ ਉਹ ਪੰਚ ਮੌਜੂਦ ਨੇ, ਜਿਹੜੇ ਸਾਡੇ ਨਾਲ ਗੱਲਬਾਤ ਕਰਨਗੇ ਔਰ ਸਾਰੇ ਮਸਲੇ ਦੇ ਬਾਰੇ ਦੇ ਵਿੱਚ ਸਮਝਾਉਣਗੇ ਕਿ ਦਰਅਸਲ ਪਿੰਡ ਦੇ ਵਿੱਚ ਕੀ ਗੁਰੂ ਘਰ ਨੂੰ ਢਾਇਆ ਗਿਆ ਜਾਂ ਫਿਰ ਬਿਲਕੁਲ ਅਫਵਾਹ ਫੈਲਾਈ ਗਈ। ਅ, ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਕਹਿਣਾ ਚਾਹੋਗੇ, ਤੁਸੀਂ ਪਿੰਡ ਧੁਲੇਤਾ ਦੇ ਮੌਜੂਦਾ ਸਰਪੰਚ ਹੋ, ਸਥਿਤੀ ਇਦਾਂ ਦੀ ਕਿਉਂ ਬਣੀ, ਕਿਉਂ ਇਹ ਨੌਬਤ ਆ ਗਈ ਕਿ ਜੋ ਕੁਝ ਵੀ ਅੱਜਕੱਲ੍ਹ ਸੋਸ਼ਲ ਮੀਡੀਆ ਤੁਸੀਂ ਦੇਖ ਰਹੇ ਹੋ, ਗੁਰੂ ਘਰ ਨੂੰ ਨੁਕਸਾਨ ਪਹੁੰਚਾਇਆ ਗਿਆ ਜਾਂ ਨਹੀਂ ਪਹੁੰਚਾਇਆ ਗਿਆ?
ਨਹੀਂ ਜੀ, ਬਿਲਕੁਲ ਝੂਠ ਆ। ਗੁਰੂ ਰਵਿਦਾਸ ਮਹਾਰਾਜ ਦੇ ਸਰੂਪਾਂ ਨੂੰ ਜਾਂ ਕੋਈ ਗੁਰਦੁਆਰਾ ਸਾਹਿਬ ਦੇ ਕਿਤੇ ਵੀ ਕੋਈ ਵੀ ਇਦਾਂ ਦਾ ਨੁਕਸਾਨ ਨਹੀਂ ਪਹੁੰਚਾਇਆ ਗਿਆ। ਗੁਰੂ ਘਰ ਬਿਲਕੁਲ ਸੁਰੱਖਿਅਤ ਆ। ਜੇ ਕੋਈ ਗੁਰੂ ਘਰ ਆਉਣ ਨੂੰ ਕੋਈ ਅੱਖ ਕਰੂਗਾ ਜਾਂ ਕੁਛ ਵੀ ਇਦਾਂ ਦਾ ਕਰੂਗਾ, ਪਹਿਲਾਂ ਪੰਚਾਇਤ ਮੂਹਰੇ ਖੜੀ ਮਿਲੂਗੀ।
ਹੂੰ ਤੇ ਇਹ ਅਫਵਾਹਾਂ ਕਿਉਂ ਫਿਰ?
ਹਾਂਜੀ। ਬਿਲਕੁਲ ਜੀ, ਅਸੀਂ ਤਾਂ ਆਪ ਦੇਖ ਦੇਖ ਕੇ ਮੀਡੀਆ ਦੇ ਉੱਤੇ ਪਰੇਸ਼ਾਨ ਹੋਏ ਪਏ ਵੀ ਇੱਕੋ ਹੀ ਪੱਖ ਚੱਲਣ ਡਿਆ ਆ, ਸਿਰਫ ਇੱਕੋ ਹੀ ਪੱਖ, ਬਾਰ-ਬਾਰ ਉਹੀ ਗੱਲਾਂ ਕਰੀ ਜਾਂਦੇ ਪਏ ਆ, ਜਦ ਕਿ ਅਸੀਂ Ground 'ਚੋਂ ਕਬਜ਼ਾ ਹਟਾਇਆ ਗਿਆ, ਗੁਰੂ ਘਰ ਵੱਲ ਨੂੰ ਤਾਂ ਕੋਈ ਗਿਆ ਵੀ ਨਹੀਂ, ਨਾ ਹੀ ਉੱਥੇ ਕੋਈ ਇਦਾਂ ਦਾ ਕਾਰਜ ਕੀਤਾ ਗਿਆ ਜੀ।
ਕੋਈ ਕਾਰਜ ਨਹੀਂ ਕੀਤਾ ਗਿਆ।
ਨਹੀਂ ਜੀ।
ਤੇ ਗੁਰੂ ਘਰ ਦੀ ਦੂਰੀ ਕਿੰਨੀ ਕੁ ਹੈ? ਮੈਂ ਵੱਖ-ਵੱਖ ਸਾਰੇ ਪੰਚਾਇਤ ਮੈਂਬਰਾਂ ਤੋਂ ਇਹੀ ਪਤਾ ਕੀਤਾ ਤਾਂ ਕਿ ਕਿਉਂਕਿ ਲੋਕ ਜਿਹੜੇ ਆ, ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤ ਜਿਹੜੀ ਗੁਰੂ ਘਰ ਦੇ ਨਾਲ ਜੁੜੀ ਹੋਈ ਆ ਜਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਲ ਜਿਹੜੇ ਲੋਕ ਜੁੜੇ ਆ, ਉਹ ਇਹ ਜਾਣਨਾ ਚਾਹੁੰਦੇ ਆ ਕਿ ਪਿੰਡ ਧੁਲੇਤਾ ਦੇ ਵਿੱਚ ਕਿੰਨਾ ਕੁ ਨੁਕਸਾਨ ਪਹੁੰਚਿਆ ਗੁਰੂ ਘਰ ਨੂੰ।
ਸਰ ਜੀ, ਜਿਹੜੀ ਸ਼ੈੱਡ ਬਣੀ ਓ ਆ ਉਹ ਨਾਲ ਦੂਜਾ ਲੱਗਦੀ ਆ ਗਰਾਊਂਡ ਦੇ ਆ ਕੇ। ਜਿਹੜਾ ਗੁਰੂ ਘਰ ਆ ਆਪਣਾ ਹਨਾ, ਗੁਰੂ ਘਰ ਦੀ ਚਾਰ ਦੀਵਾਰੀ ਆ, ਉਹ ਕਾਫੀ ਦੂਰ ਰਹਿ ਜਾਂਦੀ ਆ। ਉਹ ਤੁਹਾਨੂੰ ਅਸੀਂ ਦਿਖਾਲ ਵੀ ਦਿੰਦੇ ਆ, ਪਰ ਉਹ ਬਹੁਤ ਜ਼ਿਆਦਾ ਦੂਰ ਰਹਿ ਜਾਂਦੀ ਆ। ਇਦਾਂ ਦਾ ਕੋਈ ਕਾਰਜ ਨਹੀਂ ਹੋਇਆ ਹੈਗਾ, ਬਿਲਕੁਲ ਅਫਵਾਹਾਂ ਫੈਲਾਈਆਂ ਜਾ ਰਹੀਆਂ ਕੁਛ ਕੁ ਬੰਦਿਆਂ ਵੱਲੋਂ। ਇਹ ਅਫਵਾਹਾਂ ਚੱਲੀਆਂ ਰਹੀਆਂ ਮੀਡੀਆ ਤੇ ਵੀ, ਪਰ ਇਹ ਕੋਈ ਇਦਾਂ ਦਾ ਮੁੱਦਾ ਨਹੀਂ ਹੈਗਾ। ਸਾਡੇ ਪਿੰਡ ਦੇ ਮੁੱਦੇ ਨੂੰ ਜਾਣ ਕੇ ਕੁਝ ਪਾਰਟੀਆਂ ਵੱਲੋਂ ਉਭਾਰਿਆ ਜਾ ਰਿਹਾ, ਜਦ ਕਿ ਇਹ ਕੋਈ ਮੁੱਦਾ ਪੋਲੀਟੀਕਲ ਪਾਰਟੀਆਂ ਦਾ ਨਹੀਂ ਹੈਗਾ, ਸਾਡੇ ਪਿੰਡ ਪੱਧਰ ਦਾ ਆ। ਅਸੀਂ ਪਿੰਡ ਪੱਧਰ ਤੇ ਬੈਠ ਕੇ ਇਸ ਨੂੰ ਹੱਲ ਕਰ ਸਕਦੇ ਹਾਂ ਔਰ ਅੱਗੇ ਵੀ ਕਈ ਮੁੱਦੇ ਅਸੀਂ ਆਪਣੇ ਪਿੰਡ ਪੱਧਰ ਤੇ ਬੈਠ ਕੇ ਹੱਲ ਕੀਤੇ ਆ। ਪਰ ਜੇ ਇਹ ਕਹਿਣਗੇ ਗੁਰੂ ਘਰ ਦੀ ਕੰਧ ਢਾਈ ਆ ਜਾਂ ਕੁਛ ਵੀ, ਪੰਚਾਇਤ ਦਾ ਇੱਕ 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 ਜੀ ਅਸੀਂ ਝੋਕ ਦਾਂਗੇ ਜੇ ਕੋਈ ਗੁਰੂ ਗੁਰੂ ਮੰਦਰਾਂ ਨੂੰ ਸਾਡਿਆਂ ਨੂੰ ਕੋਈ ਝਾਕੂਗਾ, ਗੁਰੂ ਰਾਮਦਾਸ ਮੰਦਰਾਂ ਨੂੰ।
ਕੀ ਕਹਿਣਾ ਚਾਹੋਗੇ, ਅਫਵਾਹਾਂ ਨੂੰ ਠੱਲ ਕਿੱਦਾਂ ਪਾਓਗੇ? ਜਿਹੜੀਆਂ ਅਫਵਾਹਾਂ ਇੰਨੀਆਂ ਫੈਲ ਗਈਆਂ, ਇਹਨਾਂ ਨੂੰ ਇਹਨਾਂ ਨੂੰ ਰੋਕਣ ਲਈ ਕੀ ਕਰ ਰਹੇ ਹੋ ਤੁਸੀਂ?
ਅਸੀਂ ਤਾਂ ਰੋਕਣ ਨੂੰ ਜੀ ਬਸ ਆਹੀ ਆ ਵੀ ਜੇ ਸਾਡਾ ਮੀਡੀਆ ਸੱਚ ਦਿਖਾਲੂਗਾ, ਸੱਚ ਬਾਹਰ ਆਊਗਾ ਤਾਂ ਹੀ ਪਤਾ ਲੱਗੂਗਾ। ਅਸੀਂ ਨਸ਼ਿਆਂ ਨੂੰ ਬੰਦ ਕੀਤਾ ਵੱਡੇ ਪੱਧਰ ਤੇ ਪਿੰਡ ਵਿੱਚੋਂ, ਆਲੇ ਦੁਆਲੇ ਸਾਰੇ ਏਰੀਏ ਨੂੰ ਪਤਾ ਆ। ਔਰ ਦੂਜੇ ਨੰਬਰ ਤੇ ਜੇ ਅਸੀਂ ਨਸ਼ੇ ਬੰਦ ਕੀਤੇ ਆ ਤਾਂ ਬੱਚਿਆਂ ਨੂੰ ਗਰਾਊਂਡਾਂ ਵਿੱਚ ਹੀ ਭੇਜਾਂਗੇ। ਗਰਾਊਂਡਾਂ ਤੇ ਸਾਨੂੰ ਗ੍ਰਾਂਟਾਂ ਮਿਲ ਰਹੀਆਂ ਸਰਕਾਰ ਵੱਲੋਂ, ਛੱਤੀ ਲੱਖ ਰੁਪਈਆ ਆਇਆ, ਕਿਸੇ ਪਾਸੇ ਲਾਵਾਂਗੇ ਗਰਾਊਂਡਾਂ ਤੇ, ਤਾਂਹੀਓ ਬੱਚੇ ਸਾਡੇ ਦੂਆ ਕਰਨਗੇ। ਖੇਡਾਂ ਨੂੰ ਪਾਵਾਂਗੇ ਫੇਰ ਹੀ ਦੂਆ ਹੋਊਗਾ। ਜੇ ਕਰਨ ਆਪਾਂ ਗਰਾਊਂਡਾਂ ਤੇ ਕਬਜ਼ੇ ਕਰਨ ਲੱਗ ਪਏ ਫੇਰ ਕਿਹੜੀ ਗੱਲ ਆ? ਕਮਿਊਨਿਟੀ ਹਾਲ ਚਾਹੀਦਾ, ਬਾਹਰ ਜਿੰਨਾ ਮਰਜ਼ੀ ਸਾਤੋਂ ਲੈਣਾ, ਖੱਤਾ ਇੱਕ ਦੇਣ ਨੂੰ ਅਸੀਂ ਤਿਆਰ ਆ, ਬਾਹਰਲੀ ਸਾਈਡ ਤੇ ਲੈ ਲੈਣ, ਜੇ ਕਮਿਊਨਿਟੀ ਹਾਲ ਬਣਾਉਣਾ ਹੀ ਆ, ਬਾਹਰਲੇ ਪਾਸੇ ਬਣਾ ਲੈਣ, ਅਸੀਂ ਖੱਤਾ ਦੇਣ ਨੂੰ ਤਿਆਰ ਆ। ਜੇ ਕਿਸੇ ਨੇ ਬਿਨਾਂ ਸ਼ਰਾਬ ਮੀਟਾਂ ਤੋਂ ਪ੍ਰੋਗਰਾਮ ਕਰਨਾ, ਉਹ ਲਈ ਅਸੀਂ ਪਹਿਲੇ ਆਲਰੇਡੀ ਸ਼ੈੱਡ ਬਣਾ ਚੁੱਕੇ ਆ, ਉੱਥੇ ਆਪਣਾ ਕਰ ਸਕਦਾ ਜੀ।
ਹਾਂ, ਕੀ ਕਹਿਣਾ ਚਾਹੋਗੇ ਜਿਹੜਾ ਮਾਹੌਲ ਖਰਾਬ ਹੋ ਰਿਹਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਜਾਂਦੇ ਜਾਂਦੇ?
ਅਸੀਂ ਜਾਂਦੇ ਜਾਂਦੇ ਜੀ ਇਹੀ ਕਹਿਣਾ ਚਾਹੁੰਦੇ ਆ ਵੀ ਅਫਵਾਹਾਂ ਤੋਂ ਬਚੋ। ਸਾਡਾ ਗੁਰੂ ਰਵਿਦਾਸ ਮਹਾਰਾਜ ਦਾ ਮੰਦਿਰ ਬਿਲਕੁਲ ਸੁਰੱਖਿਅਤ ਆ, ਇੱਥੇ ਕੋਈ ਇਦਾਂ ਦਾ ਕਾਰਜ ਨਹੀਂ ਕੀਤਾ ਗਿਆ।
ਭੈਣ ਜੀ, ਕੀ ਨਾਂ ਆਪਣਾ ਜੀ?
ਮੇਰਾ ਨਾਮ ਰਾਣੀ।
ਰਾਣੀ।
ਹਾਂਜੀ।
ਤੇ ਜਿਹੜਾ ਤੁਸੀਂ ਗੁਰੂ ਘਰ ਢਾਇਆ, ਕੀ ਲੋੜ ਸੀ ਤੁਹਾਨੂੰ ਗੁਰੂ ਘਰ ਢਾਉਣ ਦੀ?
ਨਹੀਂ ਜੀ, ਅਸੀਂ ਤਾਂ ਗੁਰੂ ਘਰ ਨੂੰ ਢਾਇਆ ਹੀ ਨਹੀਂ।
ਹਾਂਜੀ।
ਅਸੀਂ ਤਾਂ ਉਹਨੂੰ ਕੋਈ ਗਰਾਊਂਡ ਦੀ ਕੰਧ ਅਲੱਗ ਆ ਗੁਰੂ ਘਰ ਅੱਗੇ ਆ।
ਜੀ, ਗੁਰੂ ਘਰ ਅੱਗੇ।
ਹਾਂਜੀ।
ਤੇ ਫਿਰ ਇਹ ਫਿਰ ਇਹ ਰੌਲਾ ਕਿੱਦਾਂ ਪੈ ਗਿਆ ਕਿ ਤੁਸੀਂ ਗੁਰੂ ਘਰ ਢਾਤਾ?
ਦੇਖੋ ਜੀ, ਅਸੀਂ ਤਾਂ ਨਹੀਂ ਰੌਲਾ ਪਾਇਆ ਹੈਗਾ, ਉਹਨਾਂ ਨੇ ਕਮੇਟੀ ਵਾਲਿਆਂ ਨੇ ਰੌਲਾ ਪਾਇਆ ਕਿ ਸਾਡੇ ਉਹਨਾਂ ਨੇ ਗਰਾਊਂਡ ਦੇ ਵਿੱਚ ਕੰਧ ਬਣਾਈ ਸੀਗੀ। ਉਹ ਅਸੀਂ ਆਪਣੇ ਸਰਪੰਚ ਸਾਹਿਬ ਨੂੰ ਦੱਸਿਆ ਵੀ ਗਰਾਊਂਡ ਦੇ ਵਿੱਚ ਕੰਧ ਪਾ ਰਹੇ ਆ ਗੈਰ ਕਾਨੂੰਨੀ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਕੰਧ ਕਿਉਂ ਪਾ ਰਹੇ ਆ? ਉਹ ਕਹਿੰਦੇ ਜੀ ਸਾਡੀ ਇੱਥੇ ਤੱਕ ਜਗ੍ਹਾ ਅਸੀਂ ਸਾਡਾ ਅਸੀਂ ਪਾਉਣੀ ਆ ਕੰਧ। ਤੇ ਅਸੀਂ ਆਪਣਾ ਪੁਲਿਸ ਨੂੰ ਬੁਲਾਇਆ, ਮੈਡਮ ਨੂੰ ਬੁਲਾਇਆ, ਵੀਡੀਓ ਮੈਡਮ ਨੂੰ, ਤੇ ਉਹਨਾਂ ਨੂੰ ਵੀ ਨਹੀਂ ਨਹੀਂ ਇਹਨਾਂ ਦੀ ਗੱਲ ਮੰਨੀ ਹੈਗੀ।
ਨਹੀਂ, ਬਿਲਕੁਲ ਨਹੀਂ। ਇਹ ਜਿਹੜੀ ਜਿਹੜੀ ਕੰਧ ਸੀ ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਸੀ ਜਾਂ ਗੁਰਦੁਆਰਾ ਸਾਹਿਬ ਤੋਂ ਅਲੱਗ ਸੀ?
ਨਹੀਂ, ਗੁਰਦੁਆਰਾ ਸਾਹਿਬ ਤੋਂ ਅਲੱਗ ਸੀ।
ਗੁਰਦੁਆਰਾ ਸਾਹਿਬ ਤੋਂ ਅਲੱਗ।
ਹਾਂ, ਅਲੱਗ ਸੀ।
ਉੱਥੋਂ ਉਸ ਕੰਧ ਤੋਂ ਤੇ ਗੁਰਦੁਆਰਾ ਸਾਹਿਬ ਤੋਂ ਕਿੰਨੀ ਕੁ ਦੂਰੀ ਤੇ ਜਿਹੜਾ ਦੋਨੇ ਸਥਿਤ ਆ, ਕੰਧ ਕਿੰਨੀ ਕੁ ਦੂਰ ਸੀ ਤੇ ਗੁਰੂ ਘਰ ਕਿੰਨੀ ਕੁ ਦੂਰ ਹੈ ਉੱਥੋਂ?
ਜੀ ਕਾਫੀ ਦੂਰ ਆ ਘਰ, ਗੁਰੂ ਘਰ ਕਾਫੀ ਦੂਰ ਆ। ਹਾਂਜੀ ਹਾਂ, ਇਹ ਭਵਨ ਦੇ ਨਾਲ ਕੰਧ ਪਾਈ ਸੀਗੀ ਤੇ ਗੁਰੂ ਘਰ ਅੱਗੇ ਆ।
ਗੁਰੂ ਘਰ ਅੱਗੇ।
ਹਾਂਜੀ।
ਗੁਰੂ ਘਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ?
ਕੋਈ ਨੁਕਸਾਨ ਨਹੀਂ ਪਹੁੰਚਾਇਆ।
ਤੇ ਜਿਹੜੀਆਂ ਅਫਵਾਹਾਂ ਫੈਲ ਰਹੀਆਂ ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਇਹ ਬਿਲਕੁਲ ਝੂਠੀਆਂ ਜੀ।
ਬਿਲਕੁਲ ਝੂਠੀਆਂ।
ਬਿਲਕੁਲ ਝੂਠੀਆਂ ਜੀ।
ਤੇ ਕਬਜ਼ਾ ਕਿੱਥੇ ਹੋਇਆ ਸੀ? ਗੁਰੂ ਘਰ ਦੀ ਨੇ ਕਬਜ਼ਾ ਕੀਤਾ ਸੀ ਜਾਂ ਫਿਰ ਕਬਜ਼ਾ ਕਿਤੇ ਅਲੱਗ ਹੋਇਆ ਸੀ?
ਇਹ ਕਬਜ਼ਾ ਨਹੀਂ, ਗਰਾਊਂਡ ਵਿੱਚ ਹੋਇਆ ਸੀ।
ਗਰਾਊਂਡ 'ਚ ਹੋਇਆ ਸੀ।
ਹਾਂਜੀ, ਗਰਾਊਂਡ ਵਿੱਚ।
ਤੁਸੀਂ ਗਰਾਊਂਡ ਸਾਫ਼ ਕਰਾਈ ਹੈ?
ਹਾਂਜੀ, ਗਰਾਊਂਡ ਸਾਫ਼ ਕਰਾਈ ਹੈ।
ਗੁਰੂ ਘਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ?
ਗੁਰੂ ਘਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ, ਕੋਈ ਵੀ ਨੁਕਸਾਨ ਨਹੀਂ ਪਹੁੰਚਾਇਆ ਗੁਰੂ ਘਰ ਨੂੰ।
ਸੁਰੱਖਿਆ ਤੇ ਗੁਰੂ ਘਰ?
ਹਾਂ, ਗੁਰੂ ਘਰ ਸੁਰੱਖਿਅਤ ਐਨ ਵਧੀਆ, ਸਹੀ ਸਲਾਮਤ ਹੈ, ਆਪਣੀ ਉਹ ਜਗ੍ਹਾ ਤੇ ਠੀਕ ਹੈ।
ਇਹ ਤੋਂ ਤੁਸੀਂ ਮੈਂਬਰ ਪੰਚਾਇਤ ਹੈ ਮੌਜੂਦਾ?
ਹਾਂਜੀ।
ਤੇ ਗੁਰੂ ਘਰ ਦੀ ਕੋਈ ਇੱਟ ਵੀ ਹਿੱਲੀ ਹੈ?
ਨਹੀਂ ਜੀ, ਬਿਲਕੁਲ ਇੱਟ ਨਹੀਂ ਹਿੱਲੀ, ਨਾ ਲਾਉਣ ਦਿੱਤੀ ਹੈ।
ਨਾ ਤੁਸੀਂ ਕਿਸੇ ਨੂੰ ਹਿਲਾਉਣ ਦਿੱਤੀ?
ਨਹੀਂ ਜੀ, ਮੈਂ ਮੌਜੂਦਾ ਖੜੀ ਰਹੀ ਹਾਂ ਉਧਰ ਨੂੰ, ਮੈਂ ਕੋਈ ਵੀ ਕਾਫੀ ਦੂਰ ਤੇ ਜੇਬੀਸੀ ਮਸ਼ੀਨ ਰਹੀ ਹੈ ਗੁਰੂ ਘਰ ਤੋਂ।
ਗੁਰੂ ਘਰ ਤੋਂ।
ਹਾਂਜੀ, ਜਿਹੜਾ ਮਲਬਾ ਸੀਗਾ ਉਹ ਗੈਰ ਕਾਨੂੰਨੀ ਉਹੀ ਹਟਾਇਆ, ਬਾਕੀ ਗੁਰੂ ਘਰ ਨੂੰ ਕੋਈ ਠੇਸ ਨਹੀਂ, ਕੁਛ ਨਹੀਂ ਕਰਾਇਆ ਅਸੀਂ ਉਧਰ ਨੂੰ, ਕੋਈ ਵੀ ਇੱਕ ਡੱਖਾ ਤਿਣਕਾ ਤੱਕ ਨਹੀਂ ਹਿੱਲਿਆ।
ਭੈਣ ਜੀ, ਕੀ ਨਾਂ ਤੁਹਾਡਾ?
ਸੁਨੀਤਾ ਰਾਣੀ ਹੈ ਜੀ।
ਤੁਸੀਂ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋ?
ਹਾਂਜੀ ਹਾਂਜੀ।
ਤੇ ਪਿੰਡ ਪਿੰਡ ਕੀ ਮਸਲਾ ਸੀ ਜਿਹੜਾ ਪਿੰਡ ਦੇ ਵਿੱਚ ਜਿਹੜਾ ਤੁਸੀਂ ਗੁਰੂ ਘਰ ਦੇ ਨਾਲ ਇੰਨਾ ਬੜਾ ਅਤਿਆਚਾਰ ਕੀਤਾ, ਗੁਰੂ ਘਰ ਢਾਤਾ ਤੁਸੀਂ, ਇਹ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਨਹੀਂ ਜੀ, ਇਹ ਤਾਂ ਅਫਵਾਹ ਹੀ ਆ, ਗੁਰੂ ਘਰ ਬਿਲਕੁਲ ਨਹੀਂ ਢਾਇਆ ਗਿਆ ਹੈਗਾ। ਉਹ ਸੁਰੱਖਿਅਤ ਆ, ਮਤਲਬ ਜਿਹੜੀ ਗਰਾਊਂਡ ਬਣਾਈ ਹੋਈ ਸੀਗੀ ਪਹਿਲਾਂ ਦੀ ਸੀਗੀ, ਉਹ ਅਸੀਂ ਖਾਲੀ ਕਰਵਾਈ ਸੀ। ਉਹ ਜਿਹੜੀ ਗਰਾਊਂਡ ਆ ਜਿਹੜੀ ਉਹਦੇ ਨਾਲੋਂ ਅਲੱਗ ਆ ਗੁਰੂ ਘਰ ਜੀ, ਉਹ ਦੂਰ ਬਹੁਤ ਜ਼ਿਆਦਾ ਆ, ਕਿਉਂਕਿ ਇਹਨਾਂ ਨੂੰ ਅਸੀਂ ਕਿਉਂ ਠੇਸ ਪਹੁੰਚਾਈਏ, ਤਾਂ ਸਾਡਾ ਆਪਣਾ ਗੁਰੂ ਘਰ ਆ ਜੀ। ਹਾਂਜੀ, ਅਸੀਂ ਨਹੀਂ ਕਰ ਸਕਦੇ ਇਹ ਕੰਮ, ਕਿਉਂਕਿ ਅਸੀਂ ਤਾਂ ਠਾਵਾਂਗੇ ਉਹਨਾਂ ਨੂੰ।
ਹਾਂਜੀ, ਕਿਉਂਕਿ ਇਹ ਗਰਾਊਂਡ ਜਿਹੜੀ ਆ ਉਹ ਅਸੀਂ ਖਾਲੀ ਕਰਾਈ ਆ, ਉਹਦਾ ਮਲਬਾ ਜਿਹੜਾ ਸੀ ਬਿਲਕੁਲ ਉਹ ਕਲੀਅਰ ਕਰਾਇਆ, ਕਿਉਂਕਿ ਡੀਸੀ ਸਰ ਆਏ ਸੀ, ਸਾਰੇ ਕੁਛ ਆਏ ਸੀ, ਸਾਰੇ ਉੱਪਰੋਂ ਜਿੱਦਾਂ ਜਾਣੀ ਕਿ ਆਪਾਂ ਫੌਜ ਸੱਦੀ ਸੀਗੀ, ਉਹਨਾਂ ਦੇ ਨਾਲ ਹੀ ਰਲ ਕੇ ਅਸੀਂ ਸਾਰਾ ਕੁਝ ਕੀਤਾ।
ਹੂੰ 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 ਹੂੰ
ਕਾਨੂੰਨੀ ਕਾਰਵਾਈ ਹੋਈ ਆ ਸਾਰੀ, ਕਾਨੂੰਨ ਦੇ ਤੌਰ ਤੇ ਸਾਰਾ ਕੁਝ ਖਾਲੀ ਕਰਵਾਇਆ ਸੀ।
ਹੂੰ
ਇਹਦੇ ਵਿੱਚ ਕੋਈ ਨਹੀਂ ਹੈਗਾ ਇਦਾਂ ਦਾ।
ਤੇ ਗੁਰੂ ਘਰ ਦੀ ਮੈਂ ਫਿਰ ਮੇਰਾ ਉਹੀ ਸਵਾਲ ਹੈ, ਕਿਉਂਕਿ ਲੋਕ ਜਿਹੜੇ ਆ ਜਾਣਨਾ ਚਾਹੁੰਦੇ ਆ ਕਿ ਗੁਰੂ ਘਰ ਨੂੰ ਕਿੰਨਾ ਕੁ ਨੁਕਸਾਨ ਪਹੁੰਚਿਆ?
ਨਹੀਂ ਜੀ, ਬਿਲਕੁਲ ਨਹੀਂ ਪਹੁੰਚਾਇਆ ਗਿਆ ਨੁਕਸਾਨ, ਅਸੀਂ ਕਿਉਂ ਪਹੁੰਚਾਵਾਂਗੇ?
ਹੂੰ
ਉੱਧਰ ਤਾਂ ਏਸੀ ਜੀ ਸੀ ਗਈ ਵੀ ਨਹੀਂ ਹੈਗੀ।
ਉੱਧਰ ਨਹੀਂ ਗਏ?
ਨਹੀਂ ਜੀ, ਉੱਧਰ ਨਹੀਂ ਗਏ ਹੈਗੇ, ਉਹ ਤਾਂ ਬਹੁਤ ਦੂਰ ਤੋਂ।
ਕਾਫੀ ਦੂਰ।
ਹਾਂਜੀ ਹਾਂਜੀ।
ਤੇ ਉੱਥੋਂ ਜਿੱਥੇ ਇੱਕ ਗਰਾਊਂਡ ਤੇ ਕਬਜ਼ਾ ਕੀਤਾ ਸੀ, ਉੱਥੋਂ ਤੇ ਗੁਰੂ ਘਰ ਦੇ ਵਿੱਚ ਕਿੰਨਾ ਕੁ ਫਾਸਲਾ?
ਨਹੀਂ ਹੈਗਾ ਜੀ, ਕਾਫੀ ਫਰਕ ਆ ਜੀ, ਬਹੁਤ ਜ਼ਿਆਦਾ।
ਕਾਫੀ ਫਰਕ ਹੈ।
ਹਾਂਜੀ, ਕੰਧ ਪਹਿਲਾਂ ਬਣੀ ਹੋਈ ਸੀਗੀ, ਉਹ ਢਵਾਈ ਆ ਜੀ ਆਪਾਂ।
ਕੰਧ ਜਿਹੜੀ ਬਣੀ ਸੀ,
ਹਾਂਜੀ, ਉਹਨਾਂ ਨੇ ਹੀ ਕਬਜ਼ਾ ਕੀਤਾ ਹੋਇਆ ਸੀਗਾ।
ਕੰਧ ਤੇ ਕਬਜ਼ਾ ਕੀਤਾ ਸੀ, ਗੁਰੂ ਘਰ ਨਾਲ ਕੋਈ ਲੈਣਾ ਦੇਣਾ ਨਹੀਂ।
ਹਾਂਜੀ ਹਾਂਜੀ। ਨਹੀਂ ਜੀ, ਨਹੀਂ ਜੀ, ਤੁਸੀਂ ਖੁਦ ਜਾ ਕੇ ਦੇਖ ਸਕਦੇ ਹੋ ਵੀ ਕੁਝ ਵੀ ਨਹੀਂ ਹੋਇਆ ਹੈਗਾ ਉੱਥੇ।
ਤੁਸੀਂ ਮੈਂਬਰ ਪੰਚਾਇਤ ਹੋ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਜਿਹੜੇ ਲੋਕ ਤੁਹਾਡੇ ਨਾਲ ਜੁੜੇ ਆ, ਜਿਹੜੇ ਲੋਕ ਧੁਲੇਤੇ ਦੇ ਨਾਲ ਜੁੜੇ ਆ, ਜਿਹੜੇ ਲੋਕ ਜਾਣਨਾ ਚਾਹੁੰਦੇ ਆ ਕਿ ਧੁਲੇਤੇ ਦੇ ਵਿੱਚ ਇਦਾਂ ਦਾ ਕਾਂਡ ਹੋ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਅਸੀਂ ਤਾਂ ਇਹੀ ਕਵਾਂਗੇ ਵੀ ਜਿਹੜੇ ਲੋਕੀ ਬਾਹਰੋਂ ਆ ਕੇ ਅਫਵਾਹਾਂ ਫੈਲਾਉਂਦੇ ਆ ਗੁਰੂ ਘਰ ਦੇ ਵਿੱਚ ਵੀ ਆਹ ਹੋ ਗਿਆ, ਆਹ ਹੋ ਗਿਆ, ਮਤਲਬ ਇੱਥੇ ਕੁਝ ਵੀ ਨਹੀਂ ਹੋਇਆ ਹੈਗਾ, ਸੁਰੱਖਿਅਤ ਹੈ ਸਾਡਾ ਗੁਰੂ ਘਰ। ਅਸੀਂ ਸਾਰਾ ਕੁਝ ਅਸੀਂ ਨਾਲ ਹੀ ਆ ਪੰਚਾਇਤ ਮੈਂਬਰ, ਅਸੀਂ ਕੁਝ ਨਹੀਂ ਕਰਵਾਇਆ ਇੱਥੇ, ਨਾ ਹੀ ਅਸੀਂ ਕਿਸੇ ਨੂੰ ਹੋਣ ਦਿੱਤਾ।
ਨਹੀਂ ਹੋਣਾ ਦਿੱਤਾ। ਭੈਣ, ਕੀ ਕਹੋਗੇ ਜਿਹੜੇ ਲੋਕ ਅਫਵਾਹਾਂ ਫੈਲਾਉਂਦੇ ਉਹਨਾਂ ਬਾਰੇ ਕੀ ਕਹੋਗੇ?
ਹਾਂਜੀ।
ਇਹ ਜੀ ਬਿਲਕੁਲ ਝੂਠੀਆਂ ਹਵਾਵਾਂ, ਸਭ ਕੁਝ ਝੂਠਾ ਹੈ, ਝੂਠ ਹੀ ਕਹੀ ਜਾ ਰਹੇ ਆ।
ਸਮੂਹ ਪਿੰਡ ਵਾਸੀ ਇੱਥੇ ਇਕੱਠੇ ਹੋਏ ਆ, ਆਪਾਂ ਇਹਨਾਂ ਨਾਲ ਜਾ ਕੇ ਇੱਕ ਵਾਰੀ ਤੁਹਾਨੂੰ ਉਹ ਸਥਾਨ ਦਿਖਾਉਣਾ ਚਾਹੁੰਦੇ ਆ, ਉਹ ਥਾਂ ਤੁਹਾਨੂੰ ਦਿਖਾ ਦਈਏ, ਗੁਰੂ ਘਰ ਤੁਹਾਨੂੰ ਦਿਖਾ ਦਈਏ ਜਿੱਥੇ ਗੁਰੂ ਘਰ ਸੁਸ਼ੋਭਿਤ ਆ, ਤੇ ਨਾਲ ਦੀ ਨਾਲ ਉਹ ਵੀ ਥਾਂ ਤੁਹਾਨੂੰ ਦਿਖਾ ਦਈਏ ਜਿੱਥੋਂ ਕਿ ਜਿਹੜਾ ਨਜਾਇਜ਼ ਕਬਜ਼ਾ ਹਟਾਇਆ ਗਿਆ, ਤਾਂ ਕਿ ਤੁਹਾਡੇ ਅੱਗੇ ਤਸਵੀਰ ਜਿਹੜੀ ਆ ਉਹ ਸਾਫ਼ ਹੋ ਸਕੇ, ਤਾਂ ਕਿ ਤੁਸੀਂ ਜਾਣ ਸਕੋ ਕਿ ਪਿੰਡ ਧੁਲੇਤੇ ਦਾ ਜਿਹੜਾ ਮਸਲਾ ਕੀ ਆ। ਆਪਾਂ ਸਮੁੱਚੀ ਪੰਚਾਇਤ ਦੇ ਨਾਲ, ਪਿੰਡ ਵਾਸੀਆਂ ਦੇ ਨਾਲ ਵਧਦੇ ਹਾਂ ਉਸ ਸਥਾਨ ਵੱਲ ਨੂੰ ਜਿੱਥੇ ਕਿ ਜੇਸੀਬੀ ਚੱਲੀ ਆ, ਔਰ ਉਸ ਪਵਿੱਤਰ ਸਥਾਨ ਵੱਲ ਨੂੰ ਵਧਦੇ ਹਾਂ ਜਿਹੜਾ ਕਿ ਆਪਣੀ ਜਗ੍ਹਾ ਤੇ ਹੂਬਹੂ ਜਿਹੜਾ ਉਹ ਸੁਸ਼ੋਭਿਤ ਆ। ਤਾਂ ਤੁਸੀਂ ਦੇਖ ਰਹੇ ਹੋ ਕਿ ਅਸੀਂ ਇਸ ਟਾਈਮ ਮੌਜੂਦ ਹਾਂ ਜਿੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪਵਿੱਤਰ ਸਥਾਨ ਜਿਹੜਾ ਸੁਸ਼ੋਭਿਤ ਹੈ। ਅਸੀਂ ਬਾਹਰ ਕਮਿਊਨਿਟੀ ਹਾਲ ਦੇ ਵਿੱਚ ਖੜੇ ਹਾਂ, ਕੁਝ ਤਸਵੀਰਾਂ ਦੇ ਜ਼ਰੀਏ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਗੁਰੂ ਘਰ ਆ ਜਿਹੜੇ ਕਿ ਗੁਰੂ ਘਰ ਨੂੰ ਬਿਲਕੁਲ ਹੀ ਨੁਕਸਾਨ ਨਹੀਂ ਪਹੁੰਚਾਇਆ ਗਿਆ। ਇਸ ਸਾਈਡ ਤੇ ਜਿਹੜਾ ਜਿਹੜਾ ਕਮਿਊਨਿਟੀ ਹਾਲ ਬਣਿਆ, ਇਹਨੂੰ ਵੀ ਬਿਲਕੁਲ ਨਹੀਂ ਛੇੜਿਆ ਗਿਆ। ਛੇੜਿਆ ਕੀ ਗਿਆ ਉਹ ਵੀ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਦਰਅਸਲ ਜਿਹੜਾ ਸਾਰਾ ਮਸਲਾ ਕੀ ਆ, ਕਿੱਥੋਂ ਜਿਹੜੀ ਆ ਉਹ ਕੰਧ ਜਿਹੜੀ ਢਾਈ ਗਈ ਆ, ਕਿਹੜੀ ਜਿਹੜੀ ਗੱਲ ਜਿਹੜੀ ਤੂਲ ਫੜ ਰਹੀ ਆ, ਕਿਉਂ ਜਿਹੜਾ ਗਲਤ ਪ੍ਰਚਾਰ ਕੀਤਾ ਜਾ ਰਿਹਾ, ਸਾਰੀ ਸੱਚਾਈ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਕਿਉਂਕਿ ਜੇਕਰ ਤੁਸੀਂ ਮੀਡੀਆ ਦੇ ਨਾਲ ਜੁੜੇ ਹੋ ਤਾਂ ਦੋਨਾਂ ਪੱਖਾਂ ਨੂੰ ਲੈ ਕੇ ਸਾਰੀ ਸੱਚਾਈ ਜਿਹੜੀ ਹੈ ਤੁਹਾਡੇ ਤੱਕ ਲੈ ਕੇ ਆਉਣਾ ਸਾਡਾ ਫਰਜ਼ ਵੀ ਬਣਦਾ, ਕਿਉਂਕਿ ਜੇਕਰ ਕੁਝ ਗਲਤ ਮਾੜਾ ਵੀ ਕੁਝ ਗਲਤ ਨਿਕਲ ਗਿਆ ਤਾਂ ਜਿਹੜੀ ਇਹ ਅੱਗ ਜਿਹੜੀ ਹੈ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਜਿਹੜੀ ਆ ਭਾਂਬੜ ਬਣ ਸਕਦੀ ਆ। ਆਓ ਤੁਹਾਨੂੰ ਦਿਖਾਉਂਦੇ ਆ ਕਿ ਗੁਰੂ ਘਰ ਤੁਸੀਂ ਦੇਖ ਲਿਆ, ਇੱਕ ਵਾਰੀ ਬੰਟੀ ਭਾ ਦਿਖਾ ਦਈਏ ਆਪਾਂ, ਗੁਰੂ ਘਰ ਬਿਲਕੁਲ ਸੁਰੱਖਿਅਤ ਆ, ਇੱਕ ਵੀ ਗੁਰੂ ਘਰ ਦੀ ਇੱਟ ਨਹੀਂ ਹਿਲਾਈ ਗਈ। ਨਾਲ ਦੀ ਨਾਲ ਕਮਿਊਨਿਟੀ ਹਾਲ ਬਣਿਆ ਹੋਇਆ ਤੇ ਇਹ ਵੀ ਬਹੁਤ ਵੱਡੀ ਜਗ੍ਹਾ ਦੇ ਵਿੱਚ ਬਣਿਆ ਹੋਇਆ ਤੇ ਸ਼ੈੱਡ ਬਣੀ ਹੋਈ ਆ, ਤੇ ਢਾਇਆ ਕੀ ਗਿਆ ਆਪਾਂ ਤੁਹਾਨੂੰ ਇਹ ਵੀ ਦਿਖਾ ਦਿੰਦੇ ਹਾਂ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਧੰਨ ਧੰਨ ਮੇਰੇ ਗੁਰੂ ਰਵਿਦਾਸ ਜੀ, ਧੰਨ ਧੰਨ, ਅਸੀਂ ਉਹਦੇ ਪੈਰਾਂ ਦੀ ਧੂੜ ਵਰਗੇ ਵੀ ਨਹੀਂ ਗੁਰੂ ਜੀ ਦੇ। ਮੈਂ ਬੀਐਸਪੀ ਦੀ ਲੀਡਰ ਆ, ਹਰ ਵੇਲੇ ਮੈਂ ਪਾਰਟੀ ਦੇ ਨਾਲ ਪਹਿਰਾ ਦਿੰਦੀ ਆ, ਹਰ ਵੇਲੇ ਮੈਂ ਪਾਰਟੀ ਦੇ ਨਾਲ ਆ, ਹਰ ਵੇਲੇ ਮੈਂ ਪਾਰਟੀ ਨੂੰ ਪਹਿਰਾ ਦਿੰਦੀ ਆ। ਹਰ ਵੇਲੇ ਮੈਂ ਜਿੱਥੇ ਕੋਈ ਨੁਕਸਾਨ ਕਰਦਾ ਹੈ ਜਾਂ ਕੋਈ ਆਪਣੀ ਅ, ਕੌਮ ਦਾ, ਅ, ਸਾਡੇ ਗੁਰੂ ਘਰ ਨੂੰ ਜਾਂ ਸਾਡੇ ਰਵਿਦਾ ਆਪਣੇ ਡਾਕਟਰ ਅੰਬੇਡਕਰ ਦੇ ਸ- ਘਰ ਨੂੰ ਕੋਈ ਠੇਸ ਪਹੁੰਚਾਉਂਦਾ ਆ, ਇਹ ਇਹ ਮੈਂ ਹਰ ਟਾਈਮ ਆਪਣੇ ਗੁਰੂ ਘਰ ਨਾਲ ਤਾਂ ਅ, ਗੁਰੂ ਰਵਿਦਾਸ ਆਪਣੇ ਡਾਕਟਰ ਅੰਬੇਡਕਰ ਦੇ ਨਾਲ ਮੈਂ ਨਾਲ ਖੜੀ ਹਾਂ, ਨਾਲ ਗੁਰੂ ਘਰ ਦੇ ਨਾਲ ਖੜੀ ਹਾਂ। ਹਾਂਜੀ, ਇੱਥੇ ਕੋਈ ਨੁਕਸਾਨ ਨਹੀਂ ਹੋਇਆ ਜੀ, ਕੋਈ ਕਿਸੇ ਕਿਸਮ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ ਹੈਗਾ।
ਤੇ ਨਹੀਂ ਇੱਥੇ ਕੋਈ ਵੀ ਨੁਕਸਾਨ ਹੋਇਆ?
ਜੋ ਇਹ ਗਰਾਊਂਡ ਬਣਦੀ ਆ, ਬੱਚਿਆਂ ਦੀ ਗਰਾਊਂਡ ਆ, ਜੇ ਇਹ ਬਣਨੀ ਚਾਹੀਦੀ ਆ ਤੇ ਇਹ ਗਰਾਊਂਡ ਜਿਹੜੀ ਬੱਚਿਆਂ ਦੀ ਆ, ਛੋਟੇ ਛੋਟੇ ਪੰਦਰਾਂ ਸਾਲ ਤੋਂ ਬੱਚੇ ਇੱਥੇ ਖੇਡਣਗੇ, ਉਦੋਂ ਵੱਡਾ ਬੱਚਾ ਨਹੀਂ ਖੇਡੂਗਾ। ਇੱਥੇ ਅਸੀਂ ਚੌਂਤਾ ਬਣਾਵਾਂਗੇ ਭੈਣਾਂ ਵਾਸਤੇ, ਜਿੰਮ ਬਣਾਵਾਂਗੇ, ਇੱਕ ਆਂਗਣਵਾੜੀ ਬਣਾਵਾਂਗੇ ਤੇ ਅਸੀਂ ਉਹਨਾਂ ਨੂੰ ਜਿੰਮ ਵਾਲੀਆਂ ਬੀਬੀਆਂ ਸਾਡੀਆਂ ਗੁਰਾਇਆਂ ਜਾਂਦੀਆਂ ਹੈਗੀਆਂ, ਉਹ ਆਪਣੇ ਆਪਣੇ ਪਿੰਡ ਦੇ ਵਿੱਚ ਜਿੰਮ ਕਰਨਗੀਆਂ। ਤੇ ਅਸੀਂ ਇਹ ਕਹਿੰਦੇ ਆ ਵੀ ਸਾਨੂੰ ਪਲੇ ਗਰਾਊਂਡ ਇੱਥੇ ਜ਼ਰੂਰ ਚਾਹੀਦੀ ਹੈ ਬੱਚਿਆਂ ਲਈ, ਗਰਾਊਂਡ ਹੀ ਚ ਬਣਨੀ ਚਾਹੀਦੀ ਹੈ ਇੱਥੇ, ਹੈ ਨਾ, ਤੇ ਗਰਾਊਂਡ ਹੀ ਬਣਨੀ ਚਾਹੀਦੀ ਆ। ਦੇਖੋ, ਅਸੀਂ ਇੱਥੇ ਕੰਪਿਊਟਰੀ ਹਾਲ ਨੂੰ ਅਸੀਂ ਡੇਢ ਖੇਤ ਅਸੀਂ ਬਾਹਰਲੇ ਪਾਸੇ ਦੇ ਦਿੰਦੇ ਹਾਂ, ਵਚਨ ਬੰਦ ਹਾਂ, ਅਸੀਂ ਜ਼ਰੂਰ ਦੇਵਾਂਗੇ। ਹਾਂ, ਸਰਪੰਚ ਨੂੰ ਅਸੀਂ ਕਹਿ ਦਿੱਤਾ ਵੀ ਸਾਨੂੰ ਕੰਪਿਊਟਰੀ ਹਾਲ ਨੂੰ ਸਾਨੂੰ ਜਗ੍ਹਾ ਦਿਓ।
ਪੰਚਾਇਤ ਸੈਕਟਰੀ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ ਸਾਰੇ ਮਸਲੇ ਬਾਰੇ। ਸਰ, ਜਿਹੜਾ ਗੁਰੂ ਘਰ ਢਾਇਆ ਗਿਆ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਨਹੀਂ ਜੀ, ਕੋਈ ਵੀ ਗੁਰੂ ਘਰ ਨਹੀਂ ਢਾਇਆ ਗਿਆ। ਗੁਰੂ ਘਰ ਜਿਹੜੇ ਸਾਰਿਆਂ ਦੇ ਸਾਂਝੇ ਹੁੰਦੇ ਆ। ਇਸ ਤਰ੍ਹਾਂ ਦੀ ਕਿਸੇ ਦੀ ਕੋਈ ਹਿੰਮਤ ਹੀ ਨਹੀਂ ਹੈਗੀ ਕਿ ਗੁਰੂ ਘਰ ਤੇ ਕੋਈ ਐਕਸ਼ਨ ਲੈ ਸਕੇ, ਬਿਨਾਂ ਵਜ੍ਹਾ ਕੋਈ ਢਾਹ ਸਕੇ।
ਹੂੰ ਤੇ ਫਿਰ ਮਸਲਾ ਕੀ ਸੀ ਇਹ?
ਤੇ ਮਸਲਾ ਜੀ ਜਿਹੜਾ ਇੱਥੋਂ ਦਾ ਇਹ ਰਕਬਾ ਹੈਗਾ ਖਸਰਾ ਨੰਬਰ ਸਤਵੰਜਾ ਤਰਤਾਲੀ, ਉਹਦੇ ਵਿੱਚ ਤਿੰਨ ਰਕਬੇ ਆ, ਜਿਹਦੇ ਵਿੱਚੋਂ ਇੱਕ ਰਕਬਾ ਪਲੇ ਗਰਾਊਂਡ ਦਾ ਦਸ ਕਨਾਲ ਚਾਰ ਮਰਲੇ, ਜੋ ਕਿ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਉਹਦੇ ਤੇ ਕਬਜ਼ਾ ਕੀਤਾ ਹੋਇਆ ਸੀ ਕੰਧਾਂ ਕਰਕੇ। ਉਹ ਸਾਰੇ ਸਰਕਾਰੀ ਪ੍ਰੋਸੈਸ ਦੇ ਨਾਲ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆ ਕੇ, ਮਾਣਯੋਗ ਡੀ ਸੀ ਸਾਹਿਬ, ਮਾਣਯੋਗ ਐਸ ਡੀ ਐਮ ਮੈਡਮ, ਉਹਨਾਂ ਦੇ ਧਿਆਨ ਵਿੱਚ ਲਿਆ ਕੇ ਹੀ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵਧੀਆ ਸਹਿਯੋਗ ਦੇ ਨਾਲ ਉਹਨੂੰ ਢਾਇਆ ਗਿਆ ਜੀ।
ਤੇ ਕਹਿਣ ਦਾ ਮਤਲਬ ਕਿ ਗੁਰੂ ਘਰ ਵੱਲ ਨੂੰ ਜੇਸੀਬੀ ਗਈ ਜਾਂ ਨਹੀਂ ਗਈ?
ਨਹੀਂ ਜੀ, ਗੁਰੂ ਘਰ ਤਾਂ ਲਗਭਗ ਇੱਕ ਇੱਕ ਡੇਢ ਖੇਤ ਦੂਰ ਨੇ ਜੀ ਉੱਥੋਂ।
ਜੀ।
ਹਾਂਜੀ।
ਤੇ ਇਹ ਸਾਰਾ ਮਸਲਾ ਜਿਹੜਾ ਸੀ ਇਹ ਕਿਉਂ ਇਦਾਂ ਭਖਿਆ?
ਇਹ ਜੀ ਕੁਝ ਲੋਕ ਜਿਹੜੇ ਹੁੰਦੇ ਨੇ ਉਹ ਬਿਨਾਂ ਵਜ੍ਹਾ ਹੀ ਮਸਲੇ ਨੂੰ ਹੋਰ ਰੰਗ ਦੇ ਦਿੰਦੇ ਕਿ ਧਾਰਮਿਕ ਮੁੱਦਾ ਬਣਾ ਦਿੱਤਾ ਜਾਵੇ ਤਾਂ ਕਿ ਕਬਜ਼ਾ ਬਰਕਰਾਰ ਰਹਿ ਸਕੇ।
ਕਿਤੇ ਨਾ ਕਿਤੇ ਜਿਹੜੀ ਕੋਸ਼ਿਸ਼ ਸੀਗੀ ਉਹ ਕਬਜ਼ਾ ਛਡਾਉਣ ਦੀ ਸੀ।
ਬਿਲਕੁਲ ਜੀ, ਸਰਕਾਰ ਦੀਆਂ ਹਦਾਇਤਾਂ ਹੈ ਜੀ। ਪਿਛਲੇ ਜਦੋਂ ਤੋਂ ਵੀ ਇਹ ਨਵੀਂ ਸਰਕਾਰ ਮੁੱਖ ਮੰਤਰੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਬਣੀ ਆ, ਲਗਭਗ ਗਿਆਰਾਂ ਹਜ਼ਾਰ ਏਕੜ ਮਾਫੀਏ ਤੋਂ ਜ਼ਮੀਨ ਛਡਵਾਈ ਗਈ, ਨਜਾਇਜ਼ ਕਬਜ਼ੇ ਛਡਵਾਏ ਗਏ ਆ। ਇਹ ਪ੍ਰੋਸੈਸ ਵੀ ਉਹਦੇ ਵਿੱਚ ਹੀ ਹੈ, ਉਹਦੇ ਅਨੁਸਾਰ ਹੀ ਸਰਕਾਰੀ ਜੋ ਵੀ ਪ੍ਰੋਸੈਸ ਆ ਉਹਨੂੰ ਅਡਾਪਟ ਕਰਕੇ ਹੀ ਕਬਜ਼ਾ ਲਿਆ ਗਿਆ।
Thank you sir, thank you very much.
Thank you.
Sir, ਕੀ ਸੀ ਧੁਲੇਤੇ ਵਾਲਾ ਮਸਲਾ? ਤੁਸੀਂ ਗਏ ਸੀ ਐਜ ਏ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਤੁਸੀਂ ਉਦੋਂ?
ਅਸੀਂ ਇੱਕ ਆਰਡਰ ਆਇਆ ਸੀ ਸਾਡੇ ਕੋਲ ਸੀਨੀਅਰ ਅਫਸਰਾਂ ਦਾ ਕਿ ਜਿਹੜਾ ਬੀ ਡੀ ਓ ਵੱਲੋਂ ਔਰ ਨਾਲ ਤਹਿਸੀਲਦਾਰ ਸਾਹਿਬ ਵੱਲੋਂ ਉਹਨਾਂ ਨੇ ਬਤੌਰ ਮੈਜਿਸਟਰੇਟ ਜਾਣਾ ਸੀਗਾ ਅਤੇ ਸਾਡੇ ਵੱਲੋਂ ਬੀ ਡੀ ਓ ਨੂੰ ਜਿਹੜੀ ਉਹ ਬਤੌਰ ਪ੍ਰੋਟੈਕਸ਼ਨ ਦੇਣ ਵਾਸਤੇ ਜਿਹੜਾ ਹੁਕਮ ਹੋਇਆ ਸੀਗਾ, ਜੋ ਅਸੀਂ ਪੁਲਿਸ ਫੋਰਸ ਜਿਹੜੀ ਆ ਬੀ ਡੀ ਓ ਨੂੰ ਉਹਦੀ ਪ੍ਰੋਟੈਕਸ਼ਨ ਵਾਸਤੇ ਨਾਲ ਦਿੱਤੀ ਸੀਗੀ ਅਤੇ ਉਹ ਅਸੀਂ ਉਹਦੀ ਕੋਈ ਲਾਅ ਐਂਡ ਆਰਡਰ the problem ਨਾ ਆ ਜਾਵੇ, ਇਸ ਕਰਕੇ ਅਸੀਂ ਉੱਥੇ ਜਿਹੜੀ ਗਏ ਸੀਗੇ। ਅਤੇ ਇਸ ਤੋਂ ਇਲਾਵਾ ਜਿਹੜਾ ਉੱਥੇ ਕਬਜ਼ਾ ਹਟਾਇਆ ਗਿਆ, ਉਹਦੇ ਨਾਲ ਗੁਰਦੁਆਰਾ ਸਾਹਿਬ ਦਾ ਕੋਈ ਵੀ ਉੱਧਰ ਨੂੰ ਜੇ ਸੀ ਬੀ ਨਹੀਂ ਗਈ ਹੈਗੀ ਅਤੇ ਨਾ ਹੀ ਕੋਈ ਉੱਧਰ ਨੂੰ ਕੋਈ ਨੁਕਸਾਨ ਹੋਇਆ।
ਸਰ, ਜੇਸੀਬੀ ਗੁਰੂ ਘਰ ਵੱਲ ਨੂੰ ਗਈ ਸੀ ਤੁਹਾਡੀ ਹਾਜ਼ਰੀ 'ਚ?
ਨਹੀਂ ਨਹੀਂ, ਬਿਲਕੁਲ ਨਹੀਂ ਜੀ, ਅਸੀਂ ਜਾਣ ਦੇਵਾਂਗੇ ਉੱਧਰ ਨੂੰ ਜੇ ਸੀ ਬੀ? ਸਾਡਾ ਗੁਰੂ ਘਰ ਆ, ਅਸੀਂ ਉੱਧਰ ਕਦੀ ਵੀ ਜਾਣ ਦਿੰਦੇ ਜੇ ਸੀ ਬੀ, ਠੀਕ ਹੈ ਨਾ?
ਗੁਰੂ ਘਰ ਬਿਲਕੁਲ ਸੁਰੱਖਿਅਤ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਸੁਰੱਖਿਅਤ ਆ ਜੀ। ਅਸੀਂ ਸਾਡੇ ਵੱਲੋਂ ਜਿਹੜਾ ਸ- ਪੂਰਾ ਸਤਿਕਾਰ ਹੈ ਗੁਰੂ ਸਾਹਿਬ ਦਾ, ਸਾਡੇ ਮਹਾਰਾਜ ਨੇ, ਅਸੀਂ ਕਿਉਂ ਉੱਧਰ ਜਾਣ ਦੇਵਾਂਗੇ?
ਜੀ ਬੀਡੀਪੀਓ ਸਾਹਿਬ, ਕੀ ਮਸਲਾ ਸੀ ਬੀਡੀਪੀਓ ਸਾਹਿਬ ਜਿਹੜਾ ਧੁਲੇਤਾ ਪਿੰਡ ਦਾ ਜੀ?
ਜੀ। ਧੁਲੇਤਾ ਪਿੰਡ ਦੇ ਵਿੱਚ ਖੇਡ ਮੈਦਾਨ ਦੀ ਜਗ੍ਹਾ ਸੀਗੀ, ਉਹਦੇ ਉੱਪਰ ਕੰਧ ਕੀਤੀ ਹੋਈ ਸੀ, ਕੁਛ ਲੋਕਾਂ ਨੇ ਪਾਥੀਆਂ ਪੁੱਥੀਆਂ ਵਗੈਰਾ ਬਣਾਈਆਂ ਹੋਈਆਂ ਸੀਗੀਆਂ, ਜਸਟ ਅਸੀਂ ਉਹ ਰਿਮੂਵ ਕਰਵਾਇਆ।
ਜਿਹੜਾ ਇਹ ਗੱਲ ਆ ਰਹੀ ਕਿ ਗੁਰੂ ਘਰ ਨੂੰ ਨੁਕਸਾਨ ਪੁੱਜਾ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ, ਗੁਰੂ ਘਰ ਨੂੰ ਨਹੀਂ, ਮੈਂ ਆਪ ਗੁਰੂ ਨੂੰ ਮੰਨਣ ਵਾਲੀ ਹਾਂ। ਮੇਰੀ ਇੱਦਾਂ ਦੀ ਮੈਂਟਲਟੀ ਹੈ ਨਹੀਂ ਵੀ ਮੈਂ ਗੁਰੂ ਘਰ ਢਵਾਊਂਗੀ। ਗੁਰੂ ਘਰ ਨੂੰ ਬਿਲਕੁਲ ਨਹੀਂ ਛੇੜਛਾੜ ਹੋਈ।
ਜਿਹੜਾ ਇਹ ਪ੍ਰਚਾਰ ਚੱਲ ਰਿਹਾ ਸੋਸ਼ਲ ਮੀਡੀਆ ਤੇ ਕਿ ਗੁਰੂ ਘਰ ਦਾ ਨੁਕਸਾਨ ਹੋਇਆ, ਗੁਰੂ ਘਰ ਨੂੰ ਪੁੱਜਾ, ਕਿੰਨੀ ਕੁ ਦੂਰੀ ਤੇ ਗੁਰੂ ਘਰ ਮੌਜੂਦ ਹੈ?
ਗੁਰਦੁਆਰਾ ਸਾਹਿਬ ਕਾਫੀ ਦੂਰੀ 'ਤੇ ਹੈਗਾ ਆ।
ਉੱਥੋਂ ਕਾਫੀ ਦੂਰੀ ਤੇ ਹੈ।
ਜੀ ਜੀ।
ਜਿਹੜੀ ਕਾਰਵਾਈ ਹੋਈ ਹੈ, ਇਹ ਕਿੱਥੇ ਹੋਈ ਹੈ?
ਇਹ ਕਿਹੜੀ ਕਾਰਵਾਈ? ਧੁਲੇਤੇ ਪਿੰਡ ਦੀ ਹੈਗੀ ਹੈ।
ਜਿਹੜੀ ਇਹ ਧੁਲੇਤੇ ਪਿੰਡ ਜਿਹੜੀ ਕਾਰਵਾਈ ਹੋਈ ਆ, ਇਹ ਗੁਰਦੁਆਰਾ ਸਾਹਿਬ ਤੋਂ ਕਿੰਨੀ ਕੁ ਦੂਰੀ ਸੀ?
ਹਾਂਜੀ ਹਾਂਜੀ। ਕਾਫੀ ਦੂਰੀ ਸੀਗੀ, ਹਾਂਜੀ।
ਤੇ ਇਹਦੇ ਵਿੱਚ ਗੁਰੂ ਘਰ ਦਾ ਕੋਈ ਨੁਕਸਾਨ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ। ਨਾਲੇ ਮੈਂ ਕੌਣ ਹੁੰਦੀ ਹਾਂ ਗੁਰੂ ਘਰ ਦੀ ਇੱਦਾਂ ਢਵਾਉਣ ਵਾਲੀ? ਅਸੀਂ ਤਾਂ ਸਤਿਕਾਰ ਕਰਦੇ ਹਾਂ, ਸਾਰੇ ਧਰਮਾਂ ਦਾ ਸਤਿਕਾਰ ਕਰ ਕਰਦੇ ਹੈਗੇ ਹਾਂ। ਕੋਈ ਮੈਂ ਇੱਦਾਂ ਦੀ ਨਹੀਂ ਕੋਈ ਕਾਰਵਾਈ ਕਰਵਾਈ ਹੈਗੀ।
Thank you.
ਉਹ ਵੀ ਪੰਚਾਇਤ ਦੇ ਕਹਿਣ 'ਤੇ ਪੰਚਾਇਤ ਨੇ ਮਤਾ ਪਾਇਆ ਸੀਗਾ ਵੀ ਖੇਡ ਮੈਦਾਨ ਦੀ ਜਗ੍ਹਾ ਹੈ, ਲੋਕ ਉੱਥੇ ਪਾਥੀਆਂ ਪੱਥਦੇ ਸੀਗੇ, ਉਹ ਇੱਦਾਂ ਚੀਜ਼ਾਂ ਅਸੀਂ ਰਿਮੂਵ ਕਰਵਾਈਆਂ ਨੇ। ਗੁਰੂ ਘਰ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ।
ਸਰ, ਕੀ ਨਾਮ ਆ ਆਪਣੇ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਧੁਲੇਤੇ ਤੋਂ ਮੈਂਬਰ ਪੰਚਾਇਤ ਹੈ, ਵਾਰਡ ਨੰਬਰ ਸੱਤ ਤੋਂ।
ਇੱਕ ਭਾਜੀ ਮਸਲਾ ਉੱਠ ਰਿਹਾ ਤੁਹਾਡੇ ਧੁਲੇਤੇ ਪਿੰਡ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਦੀ ਹੈ ਜਿਹੜੀ ਚਾਰ ਦੀਵਾਰੀ ਆ ਜਾਂ ਗੁਰਦੁਆਰਾ ਸਾਹਿਬ ਦੀ ਕੰਧ ਢਾਈ ਗਈ ਹੈ, ਕਿੰਨੀ ਕੁ ਸੱਚਾਈ ਹੈ, ਕੀ ਮਾਮਲਾ?
ਅ, ਪਹਿਲਾਂ ਤਾਂ ਮੈਂ ਸਾਰੀਆਂ ਹੀ ਅ, ਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਨਾਮਲੇਵਾ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਫਵਾਹਾਂ ਤੋਂ ਸੁਚੇਤ ਰਹੋ। ਤੇ ਦੂਜੀ ਗੱਲ ਜਿਹੜੀ ਇਹ ਮੁੱਦਾ ਉੱਠਿਆ, ਜਿਹੜਾ ਇਹ ਉਹਨਾਂ ਨੇ ਪਲੇ ਗਰਾਊਂਡ ਦੇ ਉੱਤੇ ਕਬਜ਼ਾ ਕੀਤਾ ਸੀ ਤੇ ਉਹ ਜਿਹੜਾ ਉਹਦੇ ਵਿੱਚ ਅਸੀਂ ਮਤਾ ਪਾ ਕੇ ਦਿੱਤਾ ਹੋਇਆ ਸੀ ਬੀਡੀਪੀਓ ਮੈਡਮ ਸਾਹਿਬ ਨੂੰ, ਤੇ ਉਹਦੇ ਵਿੱਚ ਕਾਰਵਾਈ ਕਰਦੇ ਹੋਏ ਡੀਡੀਪੀਓ ਸਾਹਿਬ ਨੇ, ਡੀਸੀ ਸਾਹਿਬ ਨੇ ਆਰਡਰ ਕੀਤੇ ਸੀ ਤੇ ਫਿਰ ਉਹ ਮੈਜਿਸਟ੍ਰੇਟ ਲੱਗ ਕੇ ਤੇ ਬੀਡੀਪੀਓ ਮੈਡਮ ਸਾਹਿਬ ਤੇ ਨਾਲ ਪੁਲਿਸ ਪ੍ਰਸ਼ਾਸਨ ਨੇ ਆ ਕੇ ਉਹ ਕਬਜ਼ਾ ਦਵਾਇਆ ਸੀ ਜੀ ਆਪਾਂ ਨੂੰ।
ਉਹ ਕੰਧ ਢਾਈ ਉਦੋਂ ਢਾਈ ਗਈ ਆ ਔਰ ਉਹ ਪਲੇ ਗਰਾਊਂਡ ਦੇ ਵਿੱਚ ਸੀ ਜੀ।
ਅੱਛਾ, ਉਹ ਚ ਗੁਰਦੁਆਰੇ ਦਾ ਕੋਈ ਨਹੀਂ ਹੈ?
ਨਹੀਂ ਨਹੀਂ, ਗੁਰੂ ਘਰ ਤਾਂ ਜੀ ਬਹੁਤ ਵੱਖਰਾ, ਉਹ ਸਾਈਡ ਤੇ ਰਹਿ ਜਾਂਦਾ ਜੀ। ਇਹ ਤਾਂ ਪਲੇ ਗਰਾਊਂਡ ਦੇ ਵਿੱਚ ਜ- ਕੰਧ ਪਾਈ ਸੀ ਉਹਨਾਂ ਨੇ।
ਤੁਸੀਂ ਇਹਦੀ ਜ- ਜਗ੍ਹਾ ਦੀ ਪੂਰੀ ਮਿਹਨਤੀ ਕਰਾਈ ਸੀ ਪੰਚਾਇਤ ਦੀ?
ਐਪਲੀਕੇਸ਼ਨ ਦਿੱਤੀ ਹੋਈ ਸੀ, ਬਾਕੀ ਸਰਪੰਚ ਸਾਹਿਬ ਦੱਸ ਦੇਣਗੇ ਜੀ ਤੁਹਾਨੂੰ ਉਹਦੇ ਲਈ, ਮੈਜਿਸਟ੍ਰੇਟ ਸਾਹਿਬ, ਆਪਣੇ ਤਹਿਸੀਲਦਾਰ ਸਾਹਿਬ ਨੂੰ।
ਅੱਛਾ ਜੀ।
ਹਾਂਜੀ।
ਮਿਹਨਤੀ ਹਲੇ ਉਹ ਤੁਹਾਨੂੰ ਕਲੀਅਰ ਨਹੀਂ ਮਿਹਨਤੀ ਹੋਈ ਕੋਈ?
ਨਹੀਂ, ਮੇਰੀ ਨੌਲੇਜ ਨਹੀਂ ਜੀ, ਵੈਸੇ ਉਹ ਸਰਪੰਚ ਸਾਹਿਬ ਕਲੀਅਰ ਕਰ ਦੇਣਗੇ ਤੁਹਾਨੂੰ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਢਾਹ ਢੇਰੀ ਕਰ ਦਿੱਤਾ ਗਿਆ। ਇਹੋ ਜੀ ਸਾਡੇ ਪਿੰਡ ਦੇ ਵਿੱਚ ਕੋਈ ਵਾਰਦਾਤ ਨਹੀਂ ਹੋਈ ਹੈਗੀ। ਜਿਹੜੀਆਂ ਕੰਧਾਂ ਜਿਹੜੀ ਕੰਧ ਇਹਨੀ ਢਾਈ ਆ, ਉਹ ਕਮੇਟੀ ਵਾਲਿਆਂ ਨੇ, ਸ਼੍ਰੀ ਗੁਰੂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਪ੍ਰਬੰਧਕ ਕਮੇਟੀ ਨੇ ਖੁਦ ਢਾਈ ਆ ਜੀ।
ਅੱਛਾ, ਕਿਉਂ ਢਾਈ ਗਈ ਹੈ?
ਹਾਂਜੀ, ਉਹ ਢਾਈ ਗਈ ਆ ਜੀ। ਕਹਿੰਦੇ ਜੀ ਅਸੀਂ ਗੁਰੂ ਘਰ ਗੁਰੂ ਘਰ ਦੀ ਜਗ੍ਹਾ ਤੇ, ਗੁਰੂ ਘਰ ਦੇ ਨਾਲ ਅਸੀਂ ਕਮਿਊਨਿਟੀ ਹਾਲ ਬਣਾਉਣਾ ਆ।
ਅੱਛਾ ਜੀ।
ਹਾਂਜੀ, ਜੇ ਕਮਿਊਨਿਟੀ ਹਾਲ ਬਣ ਗਿਆ, ਉੱਥੇ ਦਾਰੂ, ਮੀਟ, ਸ਼ਰਾਬ ਸ਼ਰੇਆਮ ਚੱਲਣੀ ਆ। ਇਹ ਤੋਂ ਇਹਦੇ ਵਿੱਚ ਕੋਈ ਇਦਾਂ ਦਾ ਪੰਜਾਬ ਦੇ ਵਿੱਚ ਕੋਈ ਵਿਆਹ ਨਹੀਂ ਹੈਗਾ ਜਿਹਦੇ ਵਿੱਚ ਨਹੀਂ ਚੱਲਦੀ ਹੈਗੀ। ਇਹ ਤਾਂ ਜਾਇਜ਼ ਆ ਜੀ, ਠੀਕ ਹੈ ਜੀ। ਹੁਣ ਜੇ ਬੰਦਾ ਕੋਈ ਸ਼ਰਾਬ ਪੀ ਕੇ, ਦਾਰੂ ਦਾਰੂ ਸ਼ਰਾਬ ਪੀ ਕੇ ਗੁਰੂ ਘਰ ਜਾਊਗਾ, ਉਹ ਬੇਅਦਬੀ ਦਾ ਹੱਕਦਾਰ ਹੈ ਜੀ। ਉਹਦੇ ਉਹ- ਉਸ ਸ਼ਰੇਆਮ ਬੇਅਦਬੀ ਹੁੰਦੀ ਹੈ ਜੀ, ਠੀਕ ਹੈ ਜੀ।
ਮਤਲਬ ਪਿੰਡ ਵਾਲਿਆਂ ਨੂੰ ਮਨਜ਼ੂਰ ਨਹੀਂ ਹੈਗਾ?
ਹਾਂਜੀ ਹਾਂਜੀ, ਪਿੰਡ ਵਾਲਿਆਂ ਨੂੰ ਪਿੰਡ ਵਾਲਿਆਂ ਨੂੰ ਮਨਜ਼ੂਰ ਨਹੀਂ ਹੈਗਾ ਜੀ। ਅਸੀਂ ਵੀ ਐਸੀ ਭਾਈਚਾਰੇ ਚੋਂ, ਸਾਨੂੰ ਨਹੀਂ ਮਨਜ਼ੂਰ ਹੈਗਾ। ਸਾਡਾ ਵੀ ਖੂਨ ਖੌਲਦਾ ਆ ਵੀ ਗੁਰੂ ਘਰ ਦੇ ਲਾਗੇ ਸ਼ਰਾਬਾਂ ਚੱਲਣ। ਹੁਣ ਤੁਸੀਂ ਆਪ ਦੇਖੋ, ਖਰਾ- ਖਲਾੜਗੜ੍ਹ ਜਾ
ਕਮਿਊਨਿਟੀ ਹਾਲ ਛੱਡ ਕੇ ਉੱਥੇ ਕੀ ਬਣਨਾ ਚਾਹੀਦਾ ਹੈ?
ਕਮਿਊਨਿਟੀ ਹਾਲ ਕਮਿਊਨਿਟੀ ਹਾਲ ਨਾ ਬਣੇ ਜੀ, ਇੱਥੇ ਹੀ ਪਲੇ ਗਰਾਊਂਡ ਬਣੇ, ਬੱਚੇ ਖੇਡਣ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਕੱਲ੍ਹ, ਹਾਂਜੀ, ਨਸ਼ਿਆਂ ਤੋਂ ਦੂਰ ਰਹਿਣ।
ਜਿਹੜੇ ਨਸ਼ਿਆਂ ਤੋਂ ਦੂਰ ਰਹਿ ਸਕਣ।
ਅੱਜ ਕੱਲ੍ਹ ਨਿਆਣੇ ਆਉਂਦੇ ਆ ਸਕੂ- ਸਕੂਲਾਂ ਤੋਂ, ਅਗਲੇ ਕਈ ਤਾਂ ਹੁਣ ਮੋਬਾਈਲਾਂ ਤੇ ਲੱਗ ਜਾਂਦੇ ਆ, ਠੀਕ ਹੈ ਜੀ। ਮੋਬਾਈਲਾਂ ਤੇ ਲੱਗਣ ਦੇ ਨਾਲ ਸਾਡਾ ਜਿਹੜਾ ਅਹ, ਬੱਚੇ ਆ, ਉਹ ਗੁੰਮਸੁੰਮ ਵੀ ਹੋ ਜਾਂਦੇ, ਪੜ੍ਹਾਈ ਤੋਂ ਪਿੱਛੇ ਰਹਿੰਦੇ ਆ, ਠੀਕ ਹੈ ਜੀ, ਖੇਡਾਂ ਤੋਂ ਪਿੱਛੇ ਰਹਿੰਦੇ ਆ। ਉਹਦੇ ਨਾਲ ਸਾਡੇ ਪਿੰਡ ਦਾ ਸਮਾਜ ਹੈ ਜਿਹੜਾ ਵੀ ਅੱਗੇ ਨਹੀਂ ਵਧ ਰਿਹਾ। ਫੋਨਾਂ ਵਿੱਚ ਸਮਾਜ ਵੜਿਆ ਰਹਿੰਦਾ ਫਿਰ, ਜਾਂ ਨਿਆਣੇ ਨਹੀਂ ਅੱਗੇ ਵਧਣੇ, ਫਿਰ ਵਧਣਾ ਕਰਨਾ ਕੀ ਆਪਾਂ ਐਡਾ ਵੱਡਾ, ਠੀਕ ਨਹੀਂ? ਸਾਨੂੰ ਇਹੀ ਸਾਨੂੰ ਇਹੀ ਚਾਹੀਦਾ ਵੀ ਸਾਨੂੰ ਇੱਥੇ ਗਰਾਊਂਡ ਬਣੀ ਜਾਵੇ, ਬਣਾਈ, ਠੀਕ ਹੈ ਜੀ।
ਇਹਨਾਂ ਨੇ ਮਗਰੋਂ ਕੀ ਕਹਿ ਦਿੱਤਾ ਕਿ ਇਹ ਨਸ਼ੇ ਨਸ਼ੇ ਵਾਲਿਆਂ ਦੇ ਘਰ ਸੀਗੇ। ਸਾਡੀਆਂ ਕੁੱਲੀਆਂ ਇਹਨਾਂ ਕਰਨੇ ਢਾਈਆਂ ਕਿ ਕਹਿੰਦੇ ਨਸ਼ੇ ਵਾਲਿਆਂ ਦੇ ਘਰ ਸੀਗੇ। ਕਿਹੜਾ ਇਹਨਾਂ ਦਾ ਨਸ਼ੇ ਕਰਦਾ ਸੀ, ਇਹਨਾਂ ਨੂੰ ਪੁੱਛੇ ਪਹਿਲਾਂ ਇੱਥੇ ਆ ਕੇ। ਇਹ ਨਸ਼ੇ ਕਰਕੇ ਕਹਿ ਕੇ ਗਏ ਆ ਕਿ ਨਸ਼ੇ ਵਾਲਿਆਂ ਦੇ ਇਹ ਘਰ ਸੀ। ਸਾਡੇ ਪਸ਼ੂ ਇੱਥੇ ਬੰਨੇ ਹੋਏ ਸੀ, ਖੁਦ ਖੋਲ ਕੇ ਲੈ ਕੇ ਗਏ ਆ, ਠੀਕ ਹੈ। ਇਹਨਾਂ ਦੀ ਉੱਥੇ ਕੰਧਾਂ ਪਈਆਂ ਹੋਈਆਂ ਸੀ। ਇਹ ਕਹਿੰਦੇ ਸੀਗੇ ਕਿ ਅਸੀਂ ਸਾਰਾ ਬਗਲਣਾ, ਇਹ ਨਹੀਂ ਬਗਲ ਸਕਦੇ ਕਿਉਂਕਿ ਇਹ ਗੌਰਮੈਂਟ ਦੀ ਜਗ੍ਹਾ ਆ, ਠੀਕ ਹੈ। ਤੇ ਉੱਤੋਂ ਇਹ ਕਹਿੰਦੇ ਪਏ ਆ ਕਿ ਗਰਾਊਂਡ ਨਹੀਂ ਇੱਥੇ ਬਣਨੀ ਚਾਹੀਦੀ, ਇੱਥੇ ਪੈਲਸ ਬਣਨੀ ਚਾਹੀਦੀ ਹੈ। ਕਹਿੰਦੇ ਪਏ ਸੀਗੇ ਕਿ ਪੈਲਸ ਬਣਨੀ ਚਾਹੀ- ਚਾਹੀਦੀ ਹੈ ਇੱਥੇ।
ਕਮਿਊਨਿਟੀ ਹਾਲ ਦੀ ਮੰਗ ਕੀ ਹੈ? ਕਮਿਊਨਿਟੀ ਹਾਲ ਤਾਂ ਭਾਜੀ ਬਣਾ ਹੀ ਨਹੀਂ ਸਕਦਾ ਨਾ ਇੱਥੇ।
ਪੈਲਸ ਹੀ ਕਹਿੰਦੇ ਆ, ਪੈਲਸ ਹੀ ਕਹਿੰਦੇ ਇੱਥੇ ਬਣਨੀ ਚਾਹੀਦੀ ਆ।
ਕਮਿਊਨਿਟੀ ਹਾਲ ਤਾਂ ਜੀ ਬਣ ਨਹੀਂ ਸਕਦਾ ਜੀ।
ਦੇਖੋ ਭਾਈ, ਆਪਾਂ ਸਾਰੇ ਭਾਈਚਾਰੇ ਵਾਲੇ ਆ, ਧੀਆਂ ਭੈਣਾਂ ਵਾਲੇ, ਅਸੀਂ ਇਹੀ ਗੱਲ ਕਹਿੰਦੇ ਕਿ ਗਰਾਊਂਡ ਬੜੇ ਜ਼ਿਆਦਾ ਵਧੀਆ, ਪੈਲਸ ਬਣੂਗੀ।
ਹਾਂ, ਸਾਡੇ ਘਰ ਆ ਨਾ ਇੱਥੇ।
ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਇੱਕੋ ਜਿਹੀਆਂ ਹੁੰਦੀਆਂ ਆ। ਜੇ ਇੱਥੇ ਨਸ਼ੇ ਪੱਤੇ ਆ ਕੇ ਕਰੂੰਗੇ, ਕੋਈ ਵੀ ਸ਼ਰਾਬਾ ਖਾਣਗੇ, ਮੀਟ ਚੱਲੂਗਾ, ਗੁਰੂ ਘਰ ਨਾਲ ਲੱਗਦਾ ਪਿਆ, ਉੱਥੇ ਵੀ ਜਾਉਂਗੇ, ਨਹੀਂ ਚੰਗਾ ਲੱਗਦਾ ਹੈਗਾ, ਠੀਕ ਹੈ।
ਪੰਚਾਇਤ ਵੱਲੋਂ ਕਮਿਊ- ਕਮਿਊਨਿਟੀ ਹਾਲ ਵਾਸਤੇ ਡੇਢ ਕਿੱਲਾ ਜ਼ਮੀਨ ਬਾਹਰ ਦਿੰਦੇ ਆ ਜੀ ਪਿੰਡੋਂ।
ਹਾਂਜੀ, ਬਾਹਰ ਦਿੰਦੇ ਪਏ ਆ, ਪੰਚਾਇਤ ਦਿੰਦੀ ਪਈ ਆ। ਪੰਚਾਇਤ ਕਹਿੰਦੀ ਪਈ ਆ ਕਿ ਅਸੀਂ ਦਵਾਂਗੇ ਆਪ ਜਗ੍ਹਾ, ਤੁਸੀਂ ਉੱਥੋਂ ਬਣਾ ਲਓ। ਇਹ ਨਹੀਂ ਮੰਨਦੇ ਪਏ ਹੈਗੇ। ਇਹ ਪੰਚਾਇਤ ਨਾਲ ਧੱਕਾ ਕਰਦੇ ਪਏ ਕਮੇਟੀ ਮੈਂਬਰ, ਜਦ ਕਿ ਇਹਨਾਂ ਨੇ ਸਾਡੇ ਨਾਲ ਤਿੰਨ ਚਾਰ ਵਾਰੀ ਪਹਿਲਾਂ ਧੱਕਾ ਕੀਤਾ ਆ ਤੇ ਉਹਨਾਂ ਨਾਲ ਵੀ ਕਰਦੇ ਪਏ ਆ ਧੱਕਾ।
ਕੁਛ ਕੁ ਚੰਦ ਕੇ ਬੰਦੇ ਆ ਜੀ, ਕੁਛ ਕੁ ਚੰਦ ਬੰਦੇ ਆ ਜਿਹੜੇ ਕਿ ਇਹਨਾਂ ਨੂੰ ਕਹਿਣ ਵੀ ਬਾਹਰੋਂ ਆ ਕੇ ਸ- ਸਰਪੰਚ ਸਾਹਿਬ ਤੇ ਪੰਚਾਇਤ ਮੈਂਬਰਾਂ ਤੇ ਪ੍ਰੈ- ਪ੍ਰੈਸ਼ਰ ਪਾਉਂਦੇ ਆ ਵੀ ਸਾਨੂੰ ਇੱਥੇ ਕਮਿਊਨਿਟੀ ਹਾਲ ਹੀ ਚਾਹੀਦਾ ਆ। ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਜਿੰਨੇ ਵੀਰ ਭਾਈ ਸਾਡੇ ਨਾਲ ਜੁੜੇ ਹੋ ਆ, ਜੁੜੇ ਹੋ ਰਹਿਣ ਇਦਾਂ ਹੀ, ਠੀਕ ਹੈ ਜੀ। ਜੇ ਕਮਿਊਨਿਟੀ ਹਾਲ ਬਣ ਗਿਆ, ਸ਼ਰ- ਦ- ਦਾਰੂ ਸ਼ਰਾਬ ਸ਼ਰੇਆਮ ਚੱਲਣੀ ਆ, ਇਹਦੇ ਵਿੱਚ ਕੋਈ ਜਾਇਜ਼, ਇਹਦੇ ਵਿੱਚ ਕੋਈ ਇਦਾਂ ਕੋਈ ਹੈ ਨਹੀਂਗਾ ਵੀ ਸ਼ੱਕ ਵਾਲੀ ਗੱਲ ਨਹੀਂ ਹੈਗੀ ਜੀ, ਠੀਕ ਹੈ ਜੀ। ਜੇ ਹੁਣ ਗੁਰੂ ਘਰ ਦੇ ਵਿੱਚ, ਜੀ ਗੁਰੂ ਘਰ ਦੇ ਵਿੱਚ ਅੰਦਰ ਅਗਲਾ ਸ਼ਰਾਬ ਪੀ ਕੇ ਜਾਂਦਾ ਆ, ਤੁਸੀਂ ਆਪ ਦੱਸੋ ਵੀ ਉਹਦੇ ਤੋਂ ਉਹ ਬੇਅਦਬੀ ਹੋਣੀ ਨਹੀਂ ਹੈਗੀ? ਠੀਕ ਹੈ ਜੀ, ਬਿਲਕੁਲ ਬੇਅਦਬੀ ਹੋਣੀ ਹੈ ਜੀ।
ਹਾਂਜੀ ਮਾਤਾ ਜੀ, ਕੀ ਕਹਿਣਾ? ਤੁਹਾਡੇ ਪਿੰਡ ਦਾ ਇੱਕ ਮੁੱਦਾ ਬਹੁਤ ਭਖ ਰਿਹਾ ਵੀ ਗੁਰਦੁਆਰਾ ਸਾਹਿਬ ਨੂੰ ਆ ਜਿਹੜਾ ਕੰਧਾਂ ਢਾਈਆਂ ਗਈਆਂ, ਬੇਅਦਬੀ ਕੀਤੀ ਗਈ ਹੈ, ਕਿੰਨੀ ਕੁ ਸੱਚਾਈ ਹੈ?
ਇਹਦੇ ਵਿੱਚ ਕੋਈ ਕੰਧਾਂ ਨਹੀਂ ਢਾਈਆਂ, ਕੁਛ ਨਹੀਂ ਹੋਇਆ। ਗੁਰਦੁਆਰੇ ਤੋਂ ਵੀਹ ਫੁੱਟ ਪਰੇ ਕੰਧ ਢਾਈ ਆ। ਇਹ ਵੀ ਪਹਿਲਾਂ ਦੀ ਆਪੇ ਹੀ ਪਾ ਲੈਂਦੇ, ਆਪੇ ਢਾ ਦਿੰਦੇ, ਕੋਈ ਮੁਸ਼ਕਲ। ਇਹ ਤਾਂ ਜਾਣੀ ਆਪਣੀਆਂ ਇੰਨੀਆਂ ਵੀ ਆਪਾਂ ਨੂੰ ਇਹ ਗਰਾਊਂਡ ਬੱਚਿਆਂ ਨੂੰ ਮਿਲਣੀ ਚਾਹੀਦੀ ਆ।
ਅੱਛਾ ਜੀ।
ਬਾਕੀ ਸਾਨੂੰ ਕੁਛ ਨਹੀਂ ਚਾਹੀਦਾ। ਆਹ ਜਿਹੜਾ ਆਪਣਾ ਪਿੰਡ ਭਟਕਦਾ ਆ, ਇਹਦੇ ਵਿੱਚ ਅਜੇ ਸਹਿਮਤ ਹੋਈ ਜਾਂਦੀ ਹੈ, ਕੀ ਪਤਾ ਹੋ ਸਕਦਾ ਇੱਕ ਦੂਜਾ ਜਿੱਦਾਂ ਚੱਲਦੀਆਂ ਗੱਲਾਂ ਮਰ ਵੀ ਸਕਦੇ ਆ।
ਅੱਛਾ।
ਇਹਨਾਂ ਵਿੱਚੋਂ ਸਹਿਮਤ ਇਹ ਆ ਵੀ ਜਾਣੀ ਸਾਰੇ ਇਕੱਠੇ ਰਹਿਣੇ ਚਾਹੀਦਾ ਗੁਰਦੁਆਰਾ ਸਾਰਿਆਂ ਦਾ।
ਪਰ ਮਾਤਾ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਪ੍ਰਚਾਰ ਹੋ ਰਿਹਾ ਵੀ ਧੁਲੇਤੇ ਦੇ ਵਿੱਚ ਜਿਹੜਾ ਗੁਰੂ ਘਰ ਢਾਹ ਦਿੱਤਾ।
ਇਹ ਝੂਠ ਆ ਸਾਰਾ। ਆ ਦੇਖੋ ਤੁਸੀਂ, ਹੈਗਾ ਕਿਤੇ ਗੁਰਦੁਆਰਾ? ਵੀਹ ਫੁੱਟ ਪਰੇ ਨੂੰ ਕੰਧ ਆ, ਆਪੇ ਪਾ ਲੈਂਦੀ ਹੈ। ਸਾਨੂੰ ਤਾਂ ਗੁਰ ਹਾਂ, ਆ ਮੇਰਾ ਘਰ ਮੂਹਰੇ ਆ, ਮੇਰੇ ਦੇ ਮੇਰੇ ਆਉਣ 'ਚ ਇਹ ਘਰ ਬਣਿਆ ਗੁਰਦੁਆਰਾ। ਇਹ ਜਾਣੀ ਸਾਨੂੰ ਬਹੁਤ ਵਧੀਆ ਗੁਰਦੁਆਰਾ ਮਿਲੇ, ਸਾਰਿਆਂ ਨੂੰ ਇਹੀ ਆ, ਗਰੀਬਾਂ ਨੂੰ ਵੀ ਨਾ ਤੰਗ ਕਰਨ ਨਾ। ਗੁਰਦੁਆਰਾ ਸਾਡਾ ਬਹੁਤ ਵੱਡਾ ਹੈ।
ਯਾਨੀ ਕਿ ਕੋਈ ਇੱਥੇ ਨੁਕਸਾਨ ਨਹੀਂ ਪਹੁੰਚਾਇਆ, ਕੋਈ ਨਹੀਂ ਪਹੁੰਚਾਇਆ, ਸਿਰਫ ਰਾਜਨੀਤੀ ਹੋ ਰਹੀ ਹੈ।
ਨਾ ਜੀ, ਨਾ ਨਾ, ਰਾਜਨੀਤੀ ਬਸ। ਇਹ ਤਾਂ ਇਹੀ ਕਹਿੰਦੇ ਪਿੰਡ ਸਾਡਾ ਇੱਕ ਹੋ ਜਾਵੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ ਹੈਗਾ। ਥੇ ਥੱਥੇ ਇੱਥੇ ਹੀ ਰਹਿ ਜਾਣੇ। ਜਿਹੜੇ ਤੰਗ ਕਰਦੇ, ਪਸ਼ੂ ਉਧਰ ਬੰਨ੍ਹਦੇ, ਉਧਰ ਬੰਨ੍ਹਦੇ, ਇਹਨਾਂ ਦਾ ਵੀ ਹੱਲ ਹੋਣਾ ਚਾਹੀਦਾ ਹੈ। ਮੈਂ ਤਾਂ ਇਹ ਕਹੂੰਗੀ, ਮੈਨੂੰ ਹੋਰ ਸਾਨੂੰ ਕੁਛ ਨਹੀਂ ਚਾਹੀਦਾ, ਬਾਕੀ ਸਾਰੇ ਇੱਕ ਥਾਂ ਰਹਿਣੇ ਚਾਹੀਦੇ ਆ।
ਜੇ ਇੱਥੇ ਬੱਚਿਆਂ ਵਾਸਤੇ ਗਰਾਊਂਡ ਬਣਾਈ ਜਾਂਦੀ ਤਾਂ ਮਨਜ਼ੂਰ ਹੈ?
ਬਹੁਤ ਮਨਜ਼ੂਰ ਹੈ। ਹੋਰ ਬੱਚੇ ਜੇ ਬਾਹਰ ਜਾਓਗੇ, ਕੋਈ ਚੱਕ ਕੇ ਲੈ ਜਾ, ਹੁਣ ਤਾਂ ਦਰਾਂ ਚੋਂ ਚੱਕ ਕੇ ਲੈ ਜਾਂਦੇ ਆ, ਤੇ ਬਾਈ ਨਹੀਂ ਗੱਲ ਵੀ ਉਧਰ ਜਾਓਗੇ ਤਾਂ ਸਾਨੂੰ ਨੁਕਸਾਨ ਹੋ ਸਕਦਾ। ਤੇ ਬਾਕੀ ਬੈਲ ਆ ਜਿਹੜੇ, ਉਹ ਜ਼ਿਆਦਾ ਚੱਲੇ ਹੋਏ ਆ, ਐਡੇ ਐਡੇ ਬੱਚੇ ਆ, ਬੈਲ ਕਰਦੇ, ਆਪਾਂ ਬਾਹਰ ਜੇ ਭੇਜ ਦਈਏ ਤਾਂ ਫਿਰ ਉਹਨਾਂ ਨੂੰ ਜ਼ਿਆਦਾ ਦੁੱਖ ਹੋਊਗਾ। ਇਹ ਸਾਡੀ ਜ਼ਰੂਰੀ ਤਕੀਦ ਆ।